N T V Punjab Himachal Haryana ਦੇ ਦਰਸ਼ਕਾਂ ਨੂੰ ਦੱਸ ਦਈਏ ਕਿ ਛੱਬੀ ਜੂਨ ਅੰਤਰਰਾਸ਼ਟਰੀ ਐਂਟੀ ਡਰੱਗ ਡੇ, ਜਿਸ ਦਿਨ ਅਕਸਰ ਹੀ ਸਾਰੀਆਂ ਸੰਸਥਾਵਾਂ ਪੂਰੇ ਹੀ ਵਿਸ਼ਵ ਦੇ ਵਿੱਚ ਨਸ਼ੇ ਦੇ ਖਿਲਾਫ ਇੱਕ ਸਹੁੰ ਚੁੱਕਦੀਆਂ ਨੇ, ਇੱਕ ਵਾਰਤਾ ਕਰਦੀਆਂ ਨੇ ਕਿ ਨਸ਼ੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜੀ ਆ ਠੱਲ ਪਾਈ ਜਾਵੇ। ਤਾਂ ਉਸੇ ਹੀ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ। ਸੱਦਾ ਤਾਂ ਸਾਰੀਆਂ ਹੀ ਪਾਰਟੀਆਂ ਨੂੰ ਦਿੱਤਾ ਗਿਆ, ਲੇਕਿਨ ਬੀਜੇਪੀ ਤੋਂ ਅਨੁਜ ਭੰਡਾਰੀ ਜੀ ਪਹੁੰਚੇ ਨੇ। ਦੂਸਰੀਆਂ ਪਾਰਟੀਆਂ ਦੇ ਆਉਣ ਦਾ ਕਾਰਨ ਕੀ ਸੀ, ਸਾਨੂੰ ਨਹੀਂ ਪਤਾ, ਲੇਕਿਨ ਸਹੁੰ ਚੁੱਕਣੀ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ। ਤਾਂ ਸਭ ਤੋਂ ਪਹਿਲਾਂ ਭੰਡਾਰੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ। ਭੰਡਾਰੀ ਸਾਹਿਬ, ਅੱਜ ਤੁਸੀਂ ਫੰਕਸ਼ਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿਉਂਕਿ ਨਸ਼ੇ ਨੂੰ ਰੋਕਣ ਦੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ?
ਦੇਖੋ, ਮੱਕੜ ਸਾਹਿਬ ਨੇ, ਵਿਸ਼ੇਸ਼ ਬੇਦੀ ਸਾਹਿਬ ਨੇ ਬ- ਇਹ ਉਪਰਾਲਾ ਕੀਤਾ ਹੋਇਆ ਸੀਗਾ। ਇਹਨਾਂ ਦਾ ਮੈਸੇਜ ਸੀਗਾ ਕਿ ਅੱਜ ਐਂਟੀ ਡਰੱਗ ਹੈ, ਸਭ ਨੂੰ ਪਤਾ ਹੀ ਆ, ਬਟ ਇਹਨਾਂ ਨੇ ਪ੍ਰੋਗਰਾਮ ਰੱਖਿਆ ਤਾਂ ਉੱਥੇ ਨਾ ਆ ਕੇ ਮੈਂ ਆਪਣੀ ਪਾਰਟੀ ਦੀ ਸੋਚ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ। ਜੋ ਮੇਰੀ ਪਾਰਟੀ ਦੀ ਸੋਚ ਆ, ਇੱਕ ਕਲੀਅਰ ਮੈਸੇਜ ਆ ਸਾਡੀ ਪਾਰਟੀ ਦਾ ਕਿ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਨਸ਼ਾ ਰੋਕਣਾ ਵਾ ਔਰ ਉਸ ਤੋਂ ਬਾਅਦ ਉਹਨੂੰ ਸਮਾਪਤ ਕਰਨਾ, ਜਿਹੜਾ ਕਿ ਬਹੁਤ ਦਰਦਨਾਕ ਪੰਜਾਬ ਕਿਤੇ ਨਾ ਕਿਸੇ ਲੈਵਲ ਤੱਕ ਹੁੰਦਾ ਜਾ ਰਿਹਾ। ਔਰ ਇਹਦਾ ਰੂਪਰੇਖਾ ਜਿਹੜੀ ਇਹਨਾਂ ਨੇ ਪਿਛਲੇ ਦਸ ਬਾਰਾਂ ਸਾਲਾਂ ਤੋਂ ਬਣਾਈ ਹੋਈ ਆ, ਮੇਰਾ ਖਿਆਲ ਜ਼ਿਆਦਾ ਹੀ ਹੋ ਗਏ ਹੋਣਗੇ, ਪਰ ਮੈਂ ਇਹਨਾਂ ਨੂੰ ਇੱਕ ਡੇਢ ਸਾਲ ਤੋਂ ਮੇਰੇ ਇੱਕ ਸੰਪਰਕ ਚ ਆਏ, ਤਾਂ ਮੈਂ ਸਮਝਦਾ ਮੈਂ ਕਿ ਜਦੋਂ ਦਾ ਮੈਂ ਇਹਨਾਂ ਦੇ ਸੰਪਰਕ ਚ ਆਇਆ ਤਾਂ ਮੈਨੂੰ ਇਹਨਾਂ ਦੇ ਉਪਰਾਲੇ ਦੀ ਗਤੀਵਿਧੀਆਂ ਨੂੰ ਮੈਂ ਬੜੇ ਬਰੀਕੀ ਨਾਲ ਦੋ ਚਾਰ ਪੰਜ ਮੀਟਿੰਗਾਂ ਦੇਖ ਕਰਕੇ ਦੇਖਿਆ ਕਿ ਇਹ ਕੀ ਕਰ ਰਹੇ ਆ। ਦੇਖੋ, ਅਸੀਂ ਰਾਜਨੀਤਿਕ ਲੋਕ ਆ, ਰਾਜਨੀਤਿਕ ਲੋਕ ਬੜੇ ਲੋਕ ਕਈ ਤਰੀਕੇ ਨਾਲ ਜੁੜਦੇ ਆ, ਬਟ ਮੈਨੂੰ ਇਹਨਾਂ ਦਾ ਜਿਹੜਾ ਅਸਲੀ ਟੀਚਾ ਨਜ਼ਰ ਆਇਆ ਇਹਨਾਂ ਦੀ ਇਸ ਪੂਰੇ ਹੇਸ ਵੈਲਫੇਅਰ ਦਾ, ਉਹ ਨਜ਼ਰ ਆਇਆ ਪਿਓਰਲੀ ਐਂਡ ਪਿਓਰਲੀ ਸੋਸ਼ਲ, ਸਮਾਜਿਕ ਫਾਇਦੇ ਲੋਕਾਂ ਨੂੰ ਦੇਣ ਦਾ, ਜਿਹੜੇ ਕਿ ਕਮੀਆਂ ਵਾ। ਔਰ ਇਹਦੇ ਲਈ ਬੜਾ ਮੈਨੂੰ ਖੁਸ਼, ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਵਾਂ ਕਿ ਇਹਨਾਂ ਨੇ ਮੈਂ ਅੱਜ ਸਹੁੰ ਚੁੱਕੀ ਆ ਔਰ ਮੈਂ ਇਦਾਂ ਹੀ ਆਪਣੇ ਮਾਧਿਅਮ ਨਾਲ ਬਹੁਤ ਕੁਝ ਅੱਜ ਲਰਨ ਕੀਤਾ ਵਾ, ਕਿਉਂਕਿ ਮੈਡਮ ਆਏ ਸੀ ਅਮ ਸਾਡੇ ਇਹ ਦੇਖੋ ਬਾਕਸਰ ਸੀਗੇ, ਅੱਜ ਚੋਲਾ ਪਾ ਲਿਆ ਔਰ ਉਹਨਾਂ ਨੇ ਬੜੀ ਵਧੀਆ ਗੱਲ ਦੱਸੀ ਕਿ ਕਿੱਥੇ ਕਿੱਥੇ ਕਿਸ ਤਰ੍ਹਾਂ ਡਰੱਗਸ ਵਿਕਦੀਆਂ ਔਰ ਕਿਸ ਰੂਪ 'ਚ ਵਿਕਦੀਆਂ। ਤਾਂ ਬੜੇ ਜਦੋਂ ਤੁਸੀਂ ਸਮਾਜ ਦੇ ਰਿਲੇਟਡ ਗੱਲਾਂ ਤੁਸੀਂ ਇੱਕ ਦੂਜੇ ਨਾਲ ਸਾਂਝ ਕਰਦੇ ਹੋ ਤਾਂ ਤੁਹਾਨੂੰ ਨੌਲੇਜ ਮਿਲਦੀ ਆ, ਔਰ ਇਹ ਨੌਲੇਜ ਜਦੋਂ ਮੈਨੂੰ ਮਿਲੀ ਆ ਤਾਂ ਮੈਂ ਇਹਨੂੰ ਅੱਗੇ ਮੇਰਾ ਦੇਣਾ ਵੀ ਮੇਰਾ ਧਰਮ ਆ, ਕਿਉਂਕਿ ਸਿਰਫ ਆਪਣੇ ਤੱਕ ਸੀਮਿਤ ਰੱਖ ਲਾਂਗੇ ਤਾਂ ਕੁਝ ਨਹੀਂ ਹੋਏਗਾ। ਮੈਂ ਲੋਕਾਂ ਤੱਕ ਲੈ ਕੇ ਜਾਵਾਂਗਾ, ਆਪਣੀ ਪਾਰਟੀ ਦੇ ਵਿੱਚ ਵਿਚਾਰਧਾਰਾ ਰੱਖਾਂਗਾ, ਜਿੱਥੇ ਮੇਰੇ ਲੀਡਰਾਂ ਦੀ, ਵੱਡੇ ਲੀਡਰਾਂ ਦੀ, ਦੇਸ਼ ਦੇ ਵੱਡੇ ਲੀਡਰਾਂ ਦੀ ਸੰਪਰਕ ਕਰਾਂਗਾ ਕਿ ਅਸੀਂ ਇਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਆਪਾਂ ਇਹਨੂੰ ਰੋਕਣਾ ਵਾ। ਤੇ ਇਹ ਬੜਾ ਵੱਡਾ ਪਲੇਟਫਾਰਮ ਆ ਸਾਡੇ ਕੋਲ, ਕਿਉਂਕਿ ਇਹ ਅ, ਹੋਰ ਵੀ ਕਈਆਂ ਨੇ ਮਨਾਇਆ ਹੋਏਗਾ, ਬਟ ਜਿਸ ਵਾਰ ਫੁੱਟ ਤੇ ਇਹ ਕੰਮ ਕਰ ਰਹੇ ਆ, ਇਹਨਾਂ ਨੂੰ ਹੈਟਸ ਆਫ ਆ।
ਔਰ ਮੈਂ ਇਹਨਾਂ ਨੂੰ ਇਸ ਗੱਲ ਤੇ ਵਧਾਈ ਵੀ ਦਿੰਦਾ ਵਾਂ ਔਰ ਇਹਨਾਂ ਦੇ ਉਪਰਾਲੇ ਨੂੰ ਸਲੂਟ ਕਰਦਾ ਵਾਂ, ਕਿਉਂਕਿ ਸਮਾਜ ਦਾ ਕੰਮ ਕਰਨਾ ਔਰ ਰਾਜਨੀਤੀ ਕਰਨ ਬੜਾ ਅਲੱਗ ਆ। ਸਮਾਜ ਦਾ ਕੰਮ ਕਰਨ ਵਾਲਾ ਆਦਮੀ ਨਾ ਬਹੁਤ ਜਲਦੀ ਘਬਰਾ ਜਾਂਦਾ, ਪਰ ਮੈਂ ਦੇਖ ਰਿਹਾ ਪਿਛਲੇ ਦਸ ਬਾਰਾਂ ਸਾਲ ਤੋਂ ਇਹਨਾਂ ਦੀ ਪੂਰੀ ਸਮੁੱਚੀ ਟੀਮ ਲਗਾਤਾਰ ਆਪਣੇ ਵਾਰ ਵਾਰੀਅਰ ਦੇ ਤੌਰ ਤੇ ਲੱਗੀ ਹੋਈ ਆ। ਔਰ ਇਹਨਾਂ ਨੇ ਅੱਜ ਮਤਲਬ ਸਾਨੂੰ ਸਨਮਾਨਿਤ ਕੀਤਾ ਵਾ, ਤਾਂ ਉਹ ਸਨਮਾਨਿਤ ਦੇ ਤੌਰ ਤੇ ਵੀ ਇਹਨਾਂ ਨੇ ਦੇਖੋ ਸਮਾਜ ਦਾ ਇੱਕ ਹਿੱਸਾ ਬਣਾਇਆ। ਉਹ ਕੀ ਦਿੱਤਾ? ਐਨਵਾਇਰਮੈਂਟ ਲਈ ਪੌਦੇ। ਕੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਪੰਜਾਹ ਡਿਗਰੀ, ਬਵੰਜਾ ਡਿਗਰੀ, ਚੁਰੰਜਾ ਡਿਗਰੀ ਟੈਂਪਰੇਚਰ ਹੁੰਦਾ ਜਾ ਰਿਹਾ, ਆਉਣ ਵਾਲੀ ਪੀੜ੍ਹੀ ਨੂੰ ਥੱਲੇ ਪਾਣੀ ਨਹੀਂ ਮਿਲਣਾ, ਜੋ ਪੰਜਾਬ ਦੇ ਹਾਲਾਤ ਆ, ਜੋ ਅਸੀਂ ਮਤਲਬ ਸਾਡੀ ਬਣ ਰਹੀ ਆ, ਤੇ ਇਹਨਾਂ ਨੇ ਉਹਨੂੰ ਵੀ ਮਤਲਬ ਅਗਰ ਤੁਹਾਨੂੰ ਸਨਮਾਨਿਤ ਵੀ ਕੀਤਾ ਤਾਂ ਉਹਦੇ ਲਈ ਵੀ ਮੈਨੂੰ ਇੱਕ ਪੌਦਾ ਦੇ ਕੇ ਕੀਤਾ, ਤਾਂ ਮੈਂ ਬੜਾ ਖੁਸ਼ ਨਸੀਬ ਆ। ਮੈਂ ਜਾ ਕੇ ਪੌਦਾ ਲਗਾਵਾਂਗਾ, ਫਲ ਫੁੱਲ ਲੱਗਣਗੇ, ਕੁਝ ਵੀ ਲੱਗਣਗੇ ਤੇ ਐਨਵਾਇਰਮੈਂਟ ਨੂੰ ਕਰਨਗੇ ਔਰ ਪਾਣੀ ਦੀ ਸੰਰਕਸ਼ਕ ਹੋਏਗਾ, ਜਿਹਦੀ ਸਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹਨਾਂ ਦੀ ਸੋਚ, ਮੈਂ ਹਮੇਸ਼ਾ ਕਹਿੰਦਾ, ਸੋਚ ਬਦਲੋ ਦੇਸ਼ ਬਦਲੇਗਾ। ਸੋਚ ਵੀ ਇਹਨਾਂ ਦੀ ਚੰਗੀ ਆ ਤਾਂ ਦੇਸ਼ ਵੀ ਇਹ ਸਾਰੇ ਲੋਕ ਬਦਲਣ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਤਾਂ ਮੈਂ ਇਹਨਾਂ ਦੇ ਨਾਲ, ਮੇਰੀ ਪਾਰਟੀ ਇਹਨਾਂ ਦੇ ਨਾਲ ਆ ਔਰ ਹਰ ਵੇਲੇ ਜਿਹੜੇ ਵੀ ਇਹ ਕੰਮ ਸਾਨੂੰ ਸੋਚ ਸੌਂਪਣਗੇ, ਇਹਨਾਂ ਦੀ ਗੱਲ ਉੱਪਰ ਤੱਕ ਰੱਖਣ ਦਾ ਕੰਮ ਮੈਂ ਆਪਣਾ ਜੁੰਮੇ ਲੈਂਦਾ ਜੀ।
ਬਹੁਤ ਵਧੀਆ ਵਿਚਾਰ ਲੱਗੇ, ਤੁਸੀਂ ਪਰਿਵਾਰ ਦਾ ਹਿੱਸਾ ਬਣੇ ਹੋ। ਲਲਿਤੇਸ਼ਵਰ ਸਿੰਘ ਬੇਦੀ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਗੱਲਾਂ ਤੁਹਾਡੇ ਵੱਲੋਂ ਕੀਤੀਆਂ ਗਈਆਂ ਜਦੋਂ ਲੋਕਾਂ ਨੂੰ ਸੁਝਾਅ ਦੇ ਰਹੇ ਸੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਦੇ ਉੱਪਰ?
ਅੱਜ ਦਾ ਦਿਨ ਦੇਖੋ, ਰਾਜਨਦੀਪ ਸਿੰਘ ਮੱਕੜ ਜੀ, ਜਨਰਲ ਸੈਕਟਰੀ, ਰਾਸ਼ਟਰੀ ਜਨਰਲ ਸੈਕਟਰੀ ਜੋ ਹੇਸ ਵੈਲਫੇਅਰ ਫਾਊਂਡੇਸ਼ਨ ਦੇ ਔਰ ਪੰਜਾਬ ਦੇ ਪ੍ਰਧਾਨ ਨੇ, ਭੰਡਾਰੀ ਸਾਹਿਬ ਆਏ ਹੋਏ ਨੇ ਬੁੱਧੀਜੀਵੀ ਵਰਗ ਤੋਂ ਸਾਡੇ ਚੋਂ, ਤੁੰਗ ਸਾਹਿਬ ਆਏ ਨੇ, ਜਗਜੀਤ ਸਿੰਘ ਜੱਗੀ ਬਾਕਸਰ ਜੀ ਹੈ, ਇੱਧਰ ਰਘੂ ਜੀ ਆਏ ਹੋਏ ਨੇ, ਮੁੰਜਨ ਸਾਹਿਬ ਹੈ, ਵੀ ਸਭ ਨੇ ਇੱਕ ਸੰਕਲਪ ਲਿਆ ਇੱਥੇ। ਸਭ ਤੋਂ ਅੱਛਾ ਇਹ ਲੱਗਾ ਵੀ ਜਿਹੜਾ ਇੱਕ ਓਥ ਦਿੱਤੀ ਗਈ ਹੈ ਸਭ ਨੂੰ। ਨਹੀਂ ਤੇ ਅੱਜ ਤੱਕ ਮੇਰੇ ਹਿਸਾਬ ਨਾਲ ਮੈਂ ਪਿਛਲੇ ਚਾਲੀ ਸਾਲ ਤੋਂ ਸੋਸ਼ਲ ਸਰਵਿਸ ਕਰ ਰਿਹਾ, ਫਰੀਦਾਬਾਦ ਤੋਂ ਲੈ ਕੇ ਇੱਥੋਂ ਤੱਕ, ਅੱਜ ਤੱਕ ਜਿੰਨੇ ਵੀ ਐਨ ਜੀ ਓਜ਼ ਦੇ ਨਾਲ ਮੈਂ ਰਿਹਾ, ਬਹੁਤ ਸੋਚ ਉਹ ਇੱਕ ਅੱਧਾ ਪਰਸੈਂਟ ਸ਼ਾਇਦ ਕਿਸੇ ਨੇ ਕੀਤਾ ਹੋਵੇ, ਨਹੀਂ ਤੇ ਸਾਰੇ ਪੈਸਾ ਬਟੋਰਨ ਲਈ ਜਿੰਨੇ ਵੀ N G Os, mostly N G O ਜਿਹੜੇ ਹੈਗੇ ਆ, ਬਦਨਾਮ ਕਿਉਂ ਨੇ? ਸਿਰਫ ਪੈਸਾ ਇਕੱਠਾ ਕਰਨ 'ਚ ਲੱਗੇ ਹੋਏ ਨੇ। ਜਿਸ ਤਰ੍ਹਾਂ ਅਵਾਰਡ ਦੇ ਦਿੰਦੇ, ਪੇਡ ਅਵਾਰਡ ਨੇ। ਅਸੀਂ ਪੇਡ ਅਵਾਰਡ ਨਹੀਂ, ਅਸੀਂ ਸਾਡੀ ਸੰਸਥਾ ਦਾ ਹੋਵੇ ਜਾਂ ਸਾਡੀ ਸੰਸਥਾ ਤੋਂ ਬਾਹਰ ਦਾ ਹੋਵੇ, ਜਿਹੜਾ ਵੀ ਇੱਕ ਸੋਸ਼ਲ ਸਰਵਿਸ ਕਰ ਰਿਹਾ, ਅਸੀਂ ਉਹਨੂੰ ਕੈਸ਼ ਅਵਾਰਡ ਵੀ ਦਿੰਦੇ ਹਾਂ, ਇੱਕੀ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਰੁਪਏ ਤੱਕ, ਨਾਲ ਪ੍ਰਸ਼ੰਸਾ ਪੱਤਰ ਔਰ ਮੋਮੈਂਟੋ ਦਿੰਦੇ ਹਾਂ ਸਾਡੀ ਸੰਸਥਾ ਵੱਲੋਂ, ਜੋ ਕਿ ਅਸੀਂ ਉਹਨੇ ਪਿੱਛੇ ਲਾਸਟ ਈਅਰ ਨਵੰਬਰ 'ਚ ਅਸੀਂ ਮੁੰਬਈ ਦੇ ਕੇ ਆਏ ਹਾਂ ਚਾਰ ਲੋਕਾਂ ਨੂੰ।
ਅਸੀਂ ਇੱਥੇ ਵੀ ਲੋਕਾਂ ਨੂੰ ਅਵੇਅਰ ਇਹੀ ਕਰਦੇ ਹਾਂ ਵੀ ਜਿਹੜਾ ਵੀ ਅੱਛਾ ਕੰਮ ਕਰੇਗਾ, ਸਿਰਫ ਇਹ ਨਹੀਂ ਵੀ ਅਸੀਂ ਕੋਈ ਲਾਲਚ ਦੇ ਰਹੇ, ਇੱਕ ਉਸ ਨੂੰ ਅਸੀਂ ਹੌਸਲਾ ਅਫਜ਼ਾਈ ਕਰ ਰਹੇ ਹਾਂ। ਉਸਦੇ ਨਾਲ ਕੀ ਹੈ ਵੀ ਉਹ ਦੂਸਰੇ ਨੂੰ ਕਹੇਗਾ, ਤੀਸਰੇ ਨੂੰ ਕਹੇਗਾ, ਲੋਕ ਜੁੜਨਗੇ। ਹੁਣ ਜੇ ਮੈਂ ਕਹਦਾ ਜੀ ਅਸੀਂ ਇਕੱਲੇ ਹੀ ਹੇਸ ਵਾਲੇ ਹੀ ਸਿਰਫ ਨਸ਼ਾ ਖਤਮ ਕਰ ਸਕਦੇ ਹਾਂ, ਨਹੀਂ, ਉਸ ਦੇ ਲਈ ਸਾਨੂੰ ਸਭ ਦਾ ਸਹਿਯੋਗ ਲੈਣਾ ਪਏਗਾ। ਸਮੇਂ ਦੀ ਜਿਹੜੀ ਵੀ ਸਰਕਾਰ ਹੈ, ਅਸੀਂ ਉਸ ਦੇ ਨਾਲ ਮਿਲ ਕੇ ਕੰਮ ਕਰਨ ਨੂੰ ਤਿਆਰ ਹਾਂ, ਬਸ਼ਰਤੇ ਕਿ ਉਹ ਵੀ ਸਾਨੂੰ ਇੱਕ ਆਸ਼ਵਾਸਨ ਦੇਣ ਵੀ ਹਾਂ ਵੀ ਅਸੀਂ ਤੁਹਾਡੀ ਪ੍ਰੋਟੈਕਸ਼ਨ ਲਈ ਹਰ ਵੇਲੇ ਤਿਆਰ ਹੈਗੇ ਹਾਂ। ਸੈਂਟਰ 'ਚ ਬੀਜੇਪੀ ਹੈ ਤੇ ਅਸੀਂ ਸੈਂਟਰ ਸਰਕਾਰ ਦੇ ਨਾਲ ਵੀ ਮਿਲ ਕੇ ਚੱਲ ਰਹੇ ਹਾਂ, ਤੇ ਪੰਜਾਬ ਦੇ ਅੰਦਰ ਅਗਰ ਆਮ ਆਦਮੀ ਪਾਰਟੀ ਦੀ ਹੈ ਅੱਜ, ਤੇ ਅਸੀਂ ਉਹਦੇ ਨਾਲ ਮਿਲ ਕੇ ਚੱਲ ਰਹੇ ਹਾਂ। ਆਉਣ ਵਾਲੇ ਟਾਈਮ ਜਿਹੜੀ ਵੀ ਕੋਈ ਸਰਕਾਰ ਹੋਏਗੀ, ਸਾਡੀ ਸੰਸਥਾ ਪੋਲੀਟੀਕਲ ਨਹੀਂ ਹੈਗੀ, ਨਾਨ ਪੋਲੀਟੀਕਲ ਸੰਸਥਾ ਹੈ। ਜਿਹੜੀ ਸਮੇਂ ਦੀ ਸਰਕਾਰ ਹੋਏਗੀ, ਉਸ ਦੇ ਨਾਲ ਮਿਲ ਕੇ ਅਸੀਂ ਕੰਮ ਕਰਨਾ ਹੈ। ਸਾਡੀ ਸੰਸਥਾ ਐਮਐਸਐਮਈ ਤੋਂ ਵੀ ਰਜਿਸਟਰਡ ਹੈ, ਨੀਤੀ ਆਯੋਗ ਤੋਂ ਵੀ ਹੈ। ਵੀ ਜਿਸ ਤਰ੍ਹਾਂ ਸਾਡੇ ਸੰਸਥਾ ਨਾਲ ਜੋ ਜੁੜਿਆ, ਅਸੀਂ ਇਹ ਚਾਹੁੰਦੇ ਵੀ ਉਹ ਖਾਲੀ ਜੁੜਿਆ ਹੀ ਨਾ ਰਹੇ, ਉਹ ਕਮਾਵੇ ਵੀ, ਕਿਉਂਕਿ ਬਹੁਤ ਸਾਰੇ ਐਸੇ ਲੋਕ ਨੇ, ਦੇਖੋ ਪੈਸੇ ਦੀ ਹਰ ਕਿਸੇ ਨੂੰ ਅੱਜ ਦੀ ਡੇਟ ਦੇ ਅੰਦਰ ਘਰ ਚਲਾਉਣ ਲਈ ਜ਼ਰੂਰਤ ਹੈ। ਐਮਐਸਐਮਈ ਤੋਂ ਤੁਸੀਂ ਲੋਨ ਲੈ ਕੇ ਦਸ ਹਜ਼ਾਰ ਤੋਂ ਪੰਜਾਹ ਲੱਖ ਰੁਪਏ ਤੱਕ ਲੋਨ ਮਿਲਦਾ। ਸਾਡੀ ਸੰਸਥਾ ਦਾ ਕਾਰਡ ਬਣਿਆ ਹੋਇਆ ਹੈ ਤੇ ਪੈਨ ਕਾਰਡ ਵਗੈਰਾ ਹੈਗਾ। ਸੰਸਥਾ ਦੇ ਨਾਂ ਤੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਅਸੀਂ ਦੇ ਸਕਦੇ ਹਾਂ। ਪ੍ਰੋਜੈਕਟ ਮਿਲਦੇ ਆ ਨੀਤੀ ਆਯੋਗ ਦੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ, ਪ੍ਰਧਾਨ ਮੰਤਰੀ ਕੁਸ਼ਲ ਵਿਕਾਸ ਯੋਜਨਾ ਦੇ ਕਾਫੀ ਪ੍ਰੋਜੈਕਟ ਹੈਗੇ ਆ ਜਿਹੜੇ ਮਿਲਦੇ ਆ। ਜਿਹੜਾ ਕੰਮ ਕਰੇਗਾ ਉਸ ਨੂੰ ਮਿਲਣਾ, ਅਸੀਂ ਉਹਦੇ ਚੋਂ ਕੋਈ ਕਮਿਸ਼ਨ ਨਹੀਂ ਲੈਣੀ, ਕੋਈ ਕੁਛ ਨਹੀਂ। ਸਾਡੀ ਸੰਸਥਾ ਦਾ ਇਹ ਹੈ ਵੀ ਇੱਕ ਆਦਮੀ ਸੰਸਥਾ ਨਾਲ ਵੀ ਜੁੜਿਆ ਰਹੇ ਔਰ ਨਾਲ ਆਪਣੀ ਕਮਾਈ ਵੀ, ਸਾਧਨ ਵੀ ਉਸ ਦਾ ਬਣਿਆ ਰਹੇ। ਇਹ ਅਸੀਂ ਮੋਟੋ ਲੈ ਕੇ ਚੱਲਦੇ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ। ਉਹਨੂੰ ਕੰਮ ਕਰੇਗਾ, ਪੈਸਾ ਕਮਾਏਗਾ ਤੇ ਚਾਰ ਆਦਮੀਆਂ ਨੂੰ ਹੋਰ ਜੋੜੇਗਾ ਸੰਸਥਾ ਦੇ ਨਾਲ, ਤੇ ਦੇਸ਼ ਦੇ ਅੰਦਰ ਵੀ ਖੁਸ਼ਹਾਲੀ ਆਏਗੀ। ਨਸ਼ੇ ਤੋਂ ਜਿਹੜਾ ਬੰਦਾ ਕੰਮ ਕਰਨ 'ਚ ਮਗਨ ਹੋ ਜਾਏਗਾ, ਉਹ ਨੈਚੁਰਲੀ ਗੱਲ ਹੈ, ਨਸ਼ੇ ਤੋਂ ਦੂਰ ਹੋ ਜਾਂਦਾ। ਇੰਨਾ ਕਹਿੰਦੇ ਹੋਏ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਡੀ ਆਵਾਜ਼ ਪੰਜਾਬ, ਹਰਿਆਣਾ, ਹਿਮਾਚਲ, ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਹੋ। ਬਹੁਤ ਬਹੁਤ ਤੁਹਾਨੂੰ ਸੈਲਿਊਟ ਹੈ। ਇੰਨਾ ਕਹਿੰਦੇ ਹੋਏ ਮੈਂ ਸਭ ਦਾ ਧੰਨਵਾਦ ਕਰਦਾ। Thank you.
ਤੁੰਗ ਸਾਹਿਬ, ਤੁਸੀਂ ਦੱਸ ਰਹੇ ਸੀ ਸਿਹਤ ਠੀਕ ਨਹੀਂ ਆ, ਦੋ ਸ਼ਬਦ।
ਜੀ, ਮੈਂ ਇੱਥੇ ਗੱਲ ਕਰਨਾ ਚਾਹਾਂਗਾ ਕਿ ਸਾਡੇ ਜੋ ਅ, ਜਰਨੈਲ ਨੇ, ਸਾਡੇ ਜੋ ਮਾਝੇ ਦੇ ਜਰਨੈਲ ਆਪਣਾ ਮੱਕੜ ਸਾਹਿਬ, ਇਹਨਾਂ ਨੇ ਇੱਕ ਤੁਹਾਡੀ ਟੀਵੀ ਰਾਹੀਂ ਇੱਕ ਸੱਦਾ ਦਿੱਤਾ ਸੀਗਾ ਸਾਰੀ ਜਨਰਲ ਜਿਹੜੀਆਂ ਪੋਲੀਟੀਕਲ ਪਾਰਟੀ ਨੂੰ, ਜਿਹਦੇ ਵਿੱਚੋਂ ਦੀ ਮੈਂ ਦੇਖਿਆ ਕਿ ਸਮਾਜ ਦੇ ਮੋਹਤਬਰ ਬੰਦੇ ਔਰ ਜਿਹੜੇ ਅ, ਆਪਣੇ ਸਮਾਜ ਨੂੰ ਨਸ਼ਾ ਪ੍ਰਤੀ ਛੁਡਵਾ, ਮਤਲਬ ਬਚਾਅ ਕਰਨਾ ਚਾਹੁੰਦੇ ਨੇ, ਉਹ ਜਾਗਰੂਕ ਲੋਕ ਆਏ ਔਰ ਰਾਜਨੀਤਿਕ ਤੌਰ ਦੇ ਉੱਤੇ ਬੀਜੇਪੀ ਦੇ ਜੋ ਇੱਕ ਅ, ਅ, ਭੰਡਾਰੀ ਸਾਹਿਬ ਵੀ ਆਏ। ਤੋ ਇਹ ਚੀਜ਼ ਮੈਨੂੰ ਬੜੀ ਅੱਛੀ ਲੱਗੀ। ਇਹਦੇ ਵਿੱਚ ਜੋ ਉਹਨਾਂ ਦਾ ਅੱਗੇ ਵੱਧ ਕੇ ਕੰਮ ਕਰਨਾ ਜਿਹੜਾ ਸੀਗਾ, ਉਹ ਚੀਜ਼ ਬੜਾ ਕਾਬਲੇ ਤਾਰੀਫ ਸੀ। ਔਰ ਹੁਣ ਜੋ ਅਸੀਂ ਸਹੁੰ ਚੱਕੀ ਹੈ, ਮੈਂ ਚਾਹੁੰਦਾ ਕਿ ਇਹ ਸਹੁੰ ਇੱਕ ਲਹਿਰ ਬਣ ਜਾਏ, ਖਾਸ ਤੌਰ ਤੇ ਅੰਮ੍ਰਿਤਸਰ ਵਾਸਤੇ, ਹਰ ਬੱਚੇ ਬੱਚੇ ਵਾਸਤੇ, ਹਰ ਬੰਦੇ ਵਾਸਤੇ, ਕਿਉਂਕਿ ਇਹ ਇੱਕ ਹੱਬ ਹੈ, ਇੱਕ ਇੱਕ ਅ, ਰਿਲੀਜੀਅਸ ਹੱਬ ਵੀ ਹੈਗਾ ਔਰ ਇੱਕ ਯੂਨੀਵਰਸਿਟੀ ਦਾ ਹੱਬ ਵੀ ਹੈਗਾ। ਸੋ ਮੈਨੂੰ ਉਮੀਦ ਹੈ ਕਿ ਇੱਥੇ ਇੱਕ ਲਹਿਰ ਚੱਲੇਗੀ ਔਰ ਜਲਦ ਤੋਂ ਜਲਦੀ ਇਸੇ ਛੁਟਕਾਰਾ ਹੋਏਗਾ ਇਸ ਚੀਜ਼ ਦਾ, ਨਸ਼ਿਆਂ ਦਾ, ਔਰ ਲੋਕੀ ਜਾਗਰੂਕ ਹੋਣਗੇ ਆਪਣੇ ਹਿਊਮਨ ਰਾਈਟਸ ਦੇ ਪ੍ਰਤੀ, ਕਰਪਸ਼ਨ ਨੂੰ ਹਟਾਣਗੇ ਤੇ ਐਨਵਾਇਰਮੈਂਟ ਪ੍ਰਤੀ ਅ, ਜਾਗਰੂਕ ਹੋ, ਕਿਉਂਕਿ ਦੇਖੋ ਹੁਣ ਤੁਸੀਂ ਵੇਖੋਗੇ ਇਹਨਾਂ ਨੇ ਅ, ਜਿਹੜੇ ਬੂਟੇ ਵੰਡ ਕੇ ਵੀ ਜੋ ਬਹੁਤ ਬਹੁਤ ਵਧੀਆ ਕੰਮ ਕੀਤਾ। ਅਸੀਂ ਬਹੁਤ ਖੁਸ਼ ਹਾਂ ਇਹਨਾਂ ਤੋਂ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ। ਤੁਹਾਡੇ ਵੱਲੋਂ ਪ੍ਰੋਗਰਾਮ ਕੀਤਾ ਗਿਆ, ਲਗਭਗ ਸੁਲਝੇ ਹੋਏ ਬੁੱਧੀਜੀਵੀ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਦਾ ਪ੍ਰੋਗਰਾਮ ਛੱਬੀ ਜੂਨ, International Day Against Drug Abuse। ਅੱਜ ਅਸੀਂ ਸਾਡੀ ਸਾਰੀ ਹੀ ਹੇਜ਼ ਵੈਲਫੇਅਰ ਫਾਊਂਡੇਸ਼ਨ ਦੀ ਪੰਜਾਬ ਦੀ ਟੀਮ ਇਕੱਠੀ ਹੋਈ ਹੈ ਗੁਰੂ ਦੀ ਨਗਰੀ ਅੰਮ੍ਰਿਤਸਰ 'ਚ, ਜਿਹਦੇ ਵਿੱਚ ਸਮਾਂ ਖਾਸ ਕੱਢ ਕੇ ਸਾਡੇ ਨੈਸ਼ਨਲ ਪ੍ਰਧਾਨ ਐਲ ਐਸ ਬੇਦੀ ਸਾਹਿਬ, ਵਾਈਸ ਪ੍ਰਧਾਨ ਤੁੰਗ ਸਾਹਿਬ ਤੇ ਉਹਨਾਂ ਦੇ ਨਾਲ ਯੂਥ ਵਿੰਗ ਦੇ ਜਨਰਲ ਸਕੱਤਰ ਜਿਹੜੇ ਨੇ ਜੱਗੀ ਬਾਕਸਰ ਜੀ, ਉਹ ਉਚੇਚ ਤੌਰ ਤੇ, ਖਾਸ ਤੌਰ ਤੇ ਅੰਮ੍ਰਿਤਸਰ ਉਪਸਥਿਤ ਹੋਏ ਨੇ। ਅੱਜ ਦਾ ਜਿਹੜਾ ਉਪਰਾਲਾ ਹੈ ਛੱਬੀ ਜੂਨ ਦਾ, ਉਹ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਸੀ, ਜੋ ਕਿ ਅਸੀਂ ਪਿਛਲੇ ਦਸ ਸਾਲ ਤੋਂ ਇਸ ਦਿਨ ਦਾ ਉਪਰਾਲਾ ਹਮੇਸ਼ਾ ਹੀ ਰੱਖਦੇ ਆਏ ਹਾਂ। ਅੱਜ ਹੇਜ਼ ਵੈਲਫੇਅਰ ਫਾਊਂਡੇਸ਼ਨ ਦੀ ਇੱਕ ਸੋਚ, ਇੱਕ ਨੀਅਤ ਤੇ ਇੱਕ ਨੀਤੀ, ਇਹ ਤਿੰਨੋਂ ਚੀਜ਼ਾਂ ਅਸੀਂ ਸਾਰੀ ਹੀ ਟੀਮ ਦੇ ਨਾਲ ਸਾਂਝੀ ਕੀਤੀਆਂ ਨੇ, ਜਿਹਦੇ ਵਿੱਚ ਕਿ ਕਈ ਇਹੋ ਜਿਹੇ ਮੋਹਤਬਰ ਬੰਦੇ ਗੁਰੂ ਦੀ ਨਗਰੀ ਵੱਲੋਂ ਸਾਡੇ ਅੱਜ ਜੁਆਇਨ ਵੀ ਹੋਏ ਨੇ ਤੇ ਸਾਡੇ ਫੰਕਸ਼ਨ ਵਿੱਚ ਉਪਸਥਿਤ ਵੀ ਸੀ। ਮੈਂ ਪਿੱਛੇ ਸਾਰੀ ਹੀ ਪੋਲੀਟੀਕਲ ਪਾਰਟੀਆਂ ਨੂੰ ਆਮੰਤਰਣ ਦਿੱਤਾ ਸੀ ਅੱਜ ਦੇ ਛੱਬੀ ਜੂਨ ਦੇ ਉਪਰਾਲੇ ਲਈ, ਪਰ ਛੱਬੀ ਜੂਨ ਦੇ ਉਪਰਾਲੇ ਵਾਸਤੇ ਸਿਰਫ ਬੀਜੇਪੀ ਦੇ ਕੁਝ ਜਿਹੜੇ ਨੇ ਕਾਰਜਕਰਤਾ, ਉਹ ਸਾਡੇ ਕੋਲ ਪਹੁੰਚੇ ਨੇ, ਬਾਕੀ ਕਿਸੇ ਕਾਰਨ ਵਸ਼ ਨਹੀਂ ਆ ਸਕੇ। ਕੋਈ ਗੱਲ ਨਹੀਂ। ਸਾਡੀ ਇੱਕ ਸੋਚ ਹੈ ਕਿ ਅੰਮ੍ਰਿਤਸਰ, ਜਿਹਨੂੰ ਗੁਰੂ ਦੀ ਨਗਰੀ ਕਿਹਾ ਜਾਂਦਾ ਹੈ, ਜਿਹਦੇ ਵਿੱਚ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਸ਼੍ਰੀ ਰਾਮ ਤੀਰਥ ਸਥਾਨ, ਇੰਨੇ ਧਾਰਮਿਕ ਸਥਾਨ ਜਿਹੜੇ ਨੇ ਗੁਰੂ ਦੀ ਨਗਰੀ 'ਚ ਹੈਗੇ ਨੇ, ਤੇ ਅਸੀਂ ਇੱਕ ਸੋਚ ਲੈ ਕੇ ਤੁਰੇ ਹਾਂ ਕਿ ਜਿਸ ਥਾਂ ਤੇ ਗੁਰੂ ਪੀਰਾਂ ਦੀ ਧਰਤੀ ਹੋਵੇ, ਉਸ ਥਾਂ ਤੇ ਨਸ਼ਾ ਵਿਕਦਾ ਹੋਵੇ। ਤੇ ਸਾਡੀ ਸਾਰੀ ਹੀ ਟੀਮ ਦੀ ਇੱਕ ਸੋਚ ਹੈ ਕਿ ਅਸੀਂ ਅੱਜ ਪ੍ਰਣ ਕੀਤਾ ਹੈ ਕਿ ਅਸੀਂ ਨਾ ਨਸ਼ਾ ਕਰਾਂਗੇ ਤੇ ਨਾ ਨਸ਼ਾ ਵੇਚਣ ਦੇਵਾਂਗੇ, ਤੇ ਜਿਹੜੇ ਨਸ਼ੇ ਕਰ ਰਹੇ ਨੇ ਉਹਨਾਂ ਨੂੰ ਨਸ਼ਾ ਕਰਨ ਤੋਂ ਰੋਕਾਂਗੇ, ਤੇ ਗੁਰੂ ਦੀ ਨਗਰੀ ਨੂੰ ਪੂਰੀ ਸੰਭਵ ਕੋਸ਼ਿਸ਼ ਦੇ ਨਾਲ ਇੱਕ ਉਪਰਾਲਾ ਲੈ ਕੇ ਤੁਰੇ ਹਾਂ ਕਿ ਅਸੀਂ ਉਸ ਨੂੰ, ਉਸ ਗੁਰੂ ਦੀ ਨਗਰੀ ਨੂੰ ਨਸ਼ਾ ਮੁਕਤ ਪੰਜਾਬ ਵਿੱਚ ਜੋ ਪਹਿਲ ਦੇ ਆਧਾਰ ਤੇ ਸਾਡੀ ਸੋਚ, ਸਾਡੀ ਨੀਅਤ ਨੀਤੀ ਹੈ, ਉਹ ਲੋਕਾਂ ਦੇ ਘਰ ਘਰ ਜਾ ਕੇ ਪਹੁੰਚਾਵਾਂਗੇ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਸਾਡਾ ਸਾਥ ਦਿਓ ਤੇ ਅਸੀਂ ਹਰ ਹਾਲਤ ਵਿੱਚ ਗੁਰੂ ਦੀ ਨਗਰੀ ਨੂੰ, ਪੰਜਾਬ ਨੂੰ, ਦੀ ਨੌਜਵਾਨੀ ਨੂੰ ਨਸ਼ੇ ਦੀ ਦਲਦਲ ਤੋਂ ਬਾਹਰ ਕੱਢ ਕੇ ਤੇ ਇੱਕ ਵਾਰੀ ਫਿਰ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾਉਣਾ ਹੈ ਤੇ ਜਿਹੜਾ ਛੇਵੇਂ ਦਰਿਆ ਦਾ ਇੱਕ ਦਾਗ ਪੰਜਾਬ ਉੱਤੇ ਲੱਗਾ ਹੈ, ਉਸ ਨੂੰ ਮਿਟਾਉਣ ਦੇ ਵਿੱਚ ਹਰ ਸੰਭਵ ਕੋਸ਼ਿਸ਼ ਅਸੀਂ ਕਰਾਂਗੇ। ਅੱਜ ਇਹੀ ਪ੍ਰਣ ਲਿੱਤਾ ਹੈ, ਇਹੀ ਸੋਚ ਲੈ ਕੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ, ਤੁਸੀਂ ਸਮਾਂ ਕੱਢਿਆ ਤੇ ਸਾਡਾ ਅੱਜ ਦਾ ਉਪਰਾਲਾ ਜਿਹੜਾ ਹੈ ਉਹ ਗੁਰੂ ਦੀ ਨਗਰੀ ਪੰਜਾਬ ਦੇ ਵਿੱਚ ਘਰ ਘਰ ਪਹੁੰਚਾਇਆ ਹੈ, ਕਿਉਂਕਿ ਉਸ ਚੀਜ਼ ਦੀ ਬਹੁਤ ਲੋੜ ਹੈ। ਜਿੰਨਾ ਜ਼ਿਆਦਾ ਪ੍ਰਚਾਰ ਹੋ ਸਕੇਗਾ, ਉਨੇ ਜ਼ਿਆਦਾ ਲੋਕ ਜੁੜਨਗੇ ਤੇ ਉਨਾ ਹੀ ਅਸੀਂ ਲੋਕਾਂ ਦੇ ਪ੍ਰਤੀ ਸੇਵਾਵਾਂ ਨਿਭਾ ਸਕਾਂਗੇ।
ਪਰਾਸ਼ਰ ਸਾਹਿਬ, ਤੁਹਾਡੇ ਨਾਲ ਸਿਰਫ ਇੱਕੋ ਹੀ ਸਵਾਲ ਆ। ਆਪਾਂ ਇਹ ਫੰਕਸ਼ਨ ਰੱਖਿਆ, ਬਹੁਤ ਸ਼ਲਾਘਾਯੋਗ ਆ। ਲੱਗਦਾ ਨਹੀਂ ਕਿ ਉਹਨਾਂ ਨਸ਼ੇੜੀਆਂ ਨੂੰ ਇਕੱਠੇ ਕਰਕੇ, ਜੋ ਨਸ਼ੇ ਦੇ ਸ਼ਿਕਾਰ ਨੇ, ਅਜਿਹਾ ਫੰਕਸ਼ਨ ਉਹਨਾਂ ਦੇ ਵਿੱਚ ਕੀਤਾ ਜਾਵੇ ਤਾਂ ਜੋ ਤੁਹਾਡਾ ਮੈਸੇਜ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਨੂੰ ਟੱਚ ਕਰੇ?
ਦੇਖੋ ਜੀ, ਬਿਲਕੁਲ ਠੀਕ ਗੱਲ ਕੀਤੀ ਹੈ ਤੁਸੀਂ, ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਮੈਨੂੰ ਚਾਰ ਨਾਮ ਦੱਸ ਦਿਓ ਕਿ ਇਹ ਲੋਕ ਨਸ਼ਾ ਕਰਦੇ ਨੇ। ਅੱਜ ਅਸੀਂ ਕਿਸੇ ਨੂੰ ਵੀ ਪੁਆਇੰਟ ਆਊਟ ਨਹੀਂ ਕਰ ਸਕਦੇ। ਆਪਣੀ ਮਰਜ਼ੀ ਨਾਲ ਕੋਈ ਸਾਡੇ ਕੋਲ ਚੱਲ ਕੇ ਆਂਦਾ ਕਿ ਜੀ ਸਾਨੂੰ ਇਸ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜੁੜਨਾ ਚਾਹੁੰਦੇ ਹਾਂ, ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਸਾਨੂੰ ਨਾਲ ਲੈ ਕੇ ਚੱਲੋ। ਅਸੀਂ ਖੁੱਲ੍ਹਾ ਸੱਦਾ ਦਿੱਤਾ ਸੀ ਪੂਰੇ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਪੂਰੇ ਦੇਸ਼ ਨੂੰ, ਪੂਰੀ ਪੋਲੀਟੀਕਲ ਪਾਰਟੀ, ਹਰ ਬੰਦੇ ਨੂੰ ਕਿ ਜੀ ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਆਓ, ਸਾਡੀ ਸੋਚ ਨੂੰ ਸੁਣੋ, ਜੇ ਤੁਹਾਨੂੰ ਠੀਕ ਲੱਗੇ ਤੇ ਸਾਡੇ ਨਾਲ ਜੁੜੋ। ਸੋ ਅੱਗੇ ਤੋਂ ਹੁਣ ਜਿਹੜਾ ਅਗਲਾ ਸਾਡਾ ਸਟੈਪ ਹੈ ਜੀ, ਉਹ ਅਸੀਂ ਘਰ ਘਰ ਨੁੱਕੜ ਨਾਟਕ ਕਰਾ ਕੇ, ਚਾਹੇ ਸਕੂਲਾਂ ਦੇ ਵਿੱਚ, ਕਾਲਜਿਸ ਦੇ ਵਿੱਚ ਸੈਮੀਨਾਰ ਕਰਵਾ ਕੇ ਆਪਾਂ ਇਹ ਮੈਸੇਜ ਨੂੰ ਹੋਰ ਜ਼ਿਆਦਾ ਸਪਰੈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਤੋਂ ਜਿਹੜਾ ਫਰਮਾਨ ਜਾਰੀ ਹੁੰਦਾ ਨਾ, ਇਹ ਪੂਰੇ ਵਰਲਡ ਦੇ ਵਿੱਚ ਜਾਂਦਾ ਜੀ। ਸੋ ਅਸੀਂ ਗੁਰੂ ਨਗਰੀ ਤੋਂ ਸਮਝ ਲਓ ਕਿ ਸਾਨੂੰ ਮਹਾਰਾਜ ਨੇ ਇਹ ਫਰਮਾਨ ਦਿੱਤਾ, ਸਾਡੇ ਦਿਮਾਗ 'ਚ ਪਾਇਆ ਕਿ ਇਹ ਸਹੁੰ ਚੁੱਕ ਸਮਾਰੋਹ ਦੇ ਥਰੂ ਤੁਸੀਂ ਸਾਰਿਆਂ ਨੂੰ ਇਹ ਮੈਸੇਜ ਦਿਓ। ਸਾਰੇ ਲੋਕ ਜਿਹੜੇ ਨਸ਼ਾ ਨਹੀਂ ਕਰਦੇ ਪਏ, ਉਹ ਪਹਿਲਾਂ ਤੇ ਆਪ ਪ੍ਰਣ ਕਰਨ ਕਿ ਨਸ਼ਾ ਨਹੀਂ ਕਰਾਂਗੇ, ਦੂਸਰਾ ਨਸ਼ਾ ਨਹੀਂ ਕਰਨ ਦਿਆਂਗੇ। ਆਪਣੇ ਨਾਲ ਨਾਲ ਆਪਣੇ ਲੋਕਾਂ ਨੂੰ ਨਾਲ ਜੋੜਾਂਗੇ। ਸਾਡੀ ਟੀਮ ਨਾਲ ਜੁੜੋ, ਜਿਹਦੇ ਨਾਲ ਵੀ ਜੁੜ ਸਕਦੇ ਹੋ। ਤੁਹਾਨੂੰ ਜਿੱਥੇ ਜੁੜ ਕੇ, ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇਹ ਜਗ੍ਹਾ ਤੇ ਜਾ ਕੇ ਨਸ਼ਾ ਛੱਡ ਸਕਦਾ, ਛੱਡੋ। ਅਸੀਂ ਇਹ ਨਹੀਂ ਕਹਿੰਦੇ ਸਾਡੇ ਨਾਲ ਜੁੜ ਕੇ ਹੀ ਛੱਡੋ। ਜਿੱਥੇ ਤੁਹਾਨੂੰ ਲੱਗਦਾ, ਜਿਵੇਂ ਤੁਹਾਨੂੰ ਲੱਗਦਾ, ਪਲੀਜ਼ ਇਸ ਬਿਮਾਰੀ ਤੋਂ ਇਜਾਜ਼ਤ ਪਾਣੀ ਪਾਣੀ ਬਹੁਤ ਜ਼ਰੂਰੀ ਹੈ।
ਅਸੀਂ ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ, ਤਾਂ ਜਿਸ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਪਹੁੰਚੇ, ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਦੇ ਵਿਚਾਰ ਜਿਨ੍ਹਾਂ ਜਿਨ੍ਹਾਂ ਤੱਕ ਵੀ ਪਹੁੰਚਣ, ਉਹ ਆਪਣੇ ਆਲੇ ਦੁਆਲੇ ਦੇ ਵਿੱਚ ਅਗਰ ਕੋਈ ਨੌਜਵਾਨ ਨਸ਼ੇ ਦੇ ਸ਼ਿਕਾਰ ਨੇ ਤਾਂ ਉਹਦੇ ਨਾਲ ਈਰਖਾ ਕਰਨ ਦੀ ਬਜਾਏ ਉਸ ਨੂੰ ਸਮਝਾਉਣ, ਤਾਂ ਜੋ ਉਸ ਦੀ ਇਸ ਬਿਮਾਰੀ ਦਾ ਇਲਾਜ ਕਰਵਾਇਆ ਜਾ ਸਕੇ। ਤਾਂ ਹੋ ਸਕਦਾ ਤੁਹਾਡੀ ਸਮਝ ਦੇ ਨਾਲ ਦਸ ਦੇ ਪਿੱਛੇ ਦੋ ਜਵਾਨ ਅਗਰ ਨਸ਼ਾ ਛੱਡ ਦਿੰਦੇ ਆ ਤਾਂ ਸਮਝੋ ਤੁਹਾਡੀ ਮਿਹਨਤ ਜਿਹੜੀ ਆ ਉਹ ਸਫਲ ਆ। ਦੇਖਦੇ ਰਹੋ N T V Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।